ਸੋਚਣਾ ਹੀ ਛੱਡ ਦੋ ਮੈਂ ਕਰਨਾ ਬਿਲਕੁਲ ਵੀ ਤੁਸੀਂ ਆਪਣਾ ਕਰਮ ਕਰਨਾ ਆਪਣੀ ਨੀਅਤ ਸਾਫ਼ ਰੱਖਣੀ ਹੈ ਬਾਕੀ ਸਭ ਕੁਝ ਰੱਬ ਦੇ ਹੱਥਾਂ 'ਚ ਰੱਖ ਦਿਓ ਕਿ ਰੱਬਾ ਤੂੰ ਹੋਈ ਜਾਣਦਾ ਤੂੰ ਕਦੋਂ ਕਰਨਾ ਕਿਵੇਂ ਕਰਨਾ ਤੇ ਕੀ ਕਰਨਾ ਮੇਰੇ ਲਈ ਜਦੋਂ ਤੁਸੀਂ ਜਿੱਦ ਨਹੀਂ ਕਰੋਗੇ ਮਾਲਕ ਦੇ ਅੱਗੇ ਤਾਂ ਮਾਲਕ ਨੇ ਤੁਹਾਡੀ ਝੋਲੀ 'ਚ ਆਪਣੇ ਆ ਵੀ ਬਹੁਤ ਖਜ਼ਾਨੇ ਪਾ ਦੇਣੇ ਫਿਰ ਬੜੀਆਂ ਵਧੀਆ ਚੀਜ਼ਾਂ ਲਿਖੇਗਾ ਗੱਲ ਇਹੋ ਹੀ ਹੈ ਕਿ ਵਿਸ਼ਵਾਸ ਕਰਨਾ ਪਏਗਾ ਤੁਹਾਨੂੰ ਕਈ ਵਾਰੀ ਸਾਡੇ ਅੰਦਰ ਜਦੋਂ ਇਹ ਗੱਲ ਆ ਜੇ ਨਾ ਜਦੋਂ ਮੰਦਰ ਜਾ ਰਹੇ ਗੁਰਦੁਆਰੇ ਧਾਰਮਿਕ ਸਥਾਨ ਤੇ ਕਿ ਮੈਂ ਤਾਂ ਰੋ ਜਾ ਰਿਹਾ ਮੈਨੂੰ ਨਹੀਂ ਦੇਣ ਦੇ ਮਾੜਾ ਬਗਾਦ ਮੰਗਿਆ ਮੈਨੂੰ ਨਹੀਂ ਦੇਣ ਦੇ ਇਹ ਗੱਲ ਗਲਤ ਜੇ ਆਸਾਨ ਨਹੀਂ ਜਤਾਣਾ ਕਦੇ ਪਤਾ ਤੁਹਾਨੂੰ ਤੁਹਾਡਾ ਮਾਲਕ ਤੁਹਾਨੂੰ ਕਿੰਨਾ ਪਿਆਰ ਕਰਦਾ ਐਸੇ ਕਰਕੇ ਜਾ ਰਹੇ ਹੋ ਤੁਸੀਂ ਤੇ ਕਿੰਨੇ ਕਿੰਨੇ ਦੁੱਖਾਂ ਤੋਂ ਤੁਹਾਨੂੰ ਬਚਾ ਰਿਹਾ ਤਾਂ ਮਾਲਕ ਹੀ ਜਾਣਦਾ ਜੇ ਸੱਚੀ ਇਹ ਦੁਨੀਆ ਤੁਹਾਨੂੰ ਲੱਗਦੀ ਵੀ ਇਹ ਤੁਹਾਡੇ ਨਾਲ ਹੈ ਇਹ ਸਾਰੇ ਮਤਲਬੀ ਬੈਠੇ ਜੇ ਨਾਲ ਇਹ ਮੂੰਹ ਦੇ ਮਿੱਠੇ ਜ਼ਰੂਰ ਹੋ ਸਕਦੇ ਤੁਹਾਡੇ ਯਾਰ ਦੋਸਤ ਤੁਹਾਨੂੰ ਲੱਗਦਾ ਹੋਵੇਗੀ ਮੇਰੇ ਨਾਲ ਬਹੁਤ ਹੈ ਜੀ ਇੰਨਾ ਸਾਰਿਆਂ ਨੇ ਪਿੱਛੇ ਹੋਏ ਨਾ ਜੇ ਕਿਉਂਕਿ ਇਹ ਮਤਲਬੀ ਹੈ ਇਹ ਸਾਰੇ ਸੁੱਖ ਦੇਗੇ ਜੇ ਦੁੱਖ ਚ ਨਹੀਂ ਖਲੋਣਾ ਕਿਸੇ ਨੇ ਸੋ ਰੱਬ ਦੇ ਖੁਜਾਨਦਾ ਜੇ ਸਭ ਕੁਝ ਹੈ ਉਹ ਤੁਹਾਨੂੰ ਸਾਹਮਣਾ ਵੀ ਜਾਣਦਾ ਤੇ ਜੇ ਤੁਸੀਂ ਸੋਚਦੇ ਬਿਓ ਕਿ ਔਖੇ ਹਾਲਾਤ ਹਨਾ ਤੇ ਔਖੇ ਹਾਲਾਤਾਂ ਜੇ ਤੁਹਾਨੂੰ ਕਢਵਾਣਾ ਵੀ ਜਾਣਦਾ ਮੈਂ ਕਹਿੰਦਾ ਜਿਹੜਾ ਮਰਜੀ ਤੂਫਾਨ ਹੋਵੇ ਪਰ ਮਾਲਕ ਨੂੰ ਪਤਾ ਮੈਂ ਆਪਣੇ ਬੱਚੇ ਨੂੰ ਬਚਾਉਣਾ ਆਪਾਂ ਸੋਚ ਕੇ ਬੈ ਗਏ ਕਿ ਇਹ ਕੰਮ ਹੋਣਾ ਹੀ ਨਹੀਂ ਕਈ ਵਾਰੀ ਆਪਾਂ ਆਪ ਹੀ ਦਿਹਾੜੀ ਚ ਸੋ ਵਾਰੀ ਇਹ ਗੱਲ ਕਰੀਦੀ ਕਿ ਹੁਣ ਨਹੀਂ ਆ ਹੋਣਾ ਹੁਣ ਨਹੀਂ ਹੋਣਾ ਪਰ ਉਹ ਮਾਲਕ ਤਾਂ ਦੀਨ ਦੇ ALU ਹੈ ਨਾ ਜੀ ਤੁਹਾਡੀ ਕਿਸਮਤ ਚ ਨਹੀਂ ਵੀ ਲਿਖਿਆ ਉਹਨੇ ਤਦ ਵੀ ਤੁਹਾਡੀ ਝੋਲੀ ਪਾਣਾ ਹੁਣ ਕਈ ਵਾਰੀ ਆਪਾਂ ਕੀ ਕਹਿ ਦਿੰਨੇ ਕਿ ਮੈਂ ਇਸ ਚੀਜ਼ ਦੇ ਲਾਇਕ ਨਹੀਂਗਾ ਮੈਨੂੰ ਨਹੀਂ ਮਿਲਣੀ ਪਰ ਉਸ ਮਾਲਕ ਦੀ ਮੌਜਦਾ ਥੋੜੀ ਪਤਾ ਜੀ ਕੁਛ ਮਾਲਕ ਨੇ ਤਾਂ ਕਹਿਣਾ ਪੁੱਤਰਾ ਇਹ ਚੀਜ਼ ਤੇਰੀ ਤਕਦੀਰ ਚ ਨਹੀਂ ਲਿਖੀ ਪਰ ਜੇ ਤੂੰ ਮੇਰੇ ਤੇ ਭਰੋਸਾ ਕਰਕੇ ਬੈਠਾ ਤਾਂ ਮੈਨੂੰ ਆਪਣਾ ਪੱਕਾ ਯਾਰ ਬਣਾਇਆ ਤੇ ਮੈਂ ਕੁਝ ਵੀ ਕਰਕੇ ਇਸ ਤੋਂ ਵਧੀਆ ਚੀਜ਼ ਤੈਨੂੰ ਦੇ ਦਾਂਗਾ ਮੈਂ ਕਹਿੰਦਾ ਜੀ ਪਿਆਰ ਹੀ ਹੈ ਜਿਹੜਾ ਰੱਬ ਦੇ ਨਾਲ ਤੁਹਾਨੂੰ ਜੋੜਦਾ ਉਹ ਕੁਝ ਵੀ ਕਰ ਸਕਦਾ ਆਪਣੇ ਭਗਤਾਂ ਲਈ ਕੋਈ ਵੀ ਚੀਜ਼ ਨਾ ਮੁਮਕਿਨ ਹਗੀ ਨਹੀਂ ਇੱਥੇ ਕਈ ਵਾਰੀ ਇਦਾਂ ਹੀ ਹੁੰਦਾ ਨਾ ਪਾ ਗਨਿਆ ਫੁੱਲ ਚਈਦਾ ਪਰ ਪ੍ਰਮਾਤਮਾ ਦਾ ਗੰਦਾ ਪੁੱਤਰਾ ਤੂੰ ਫੁੱਲ ਸੋਚ ਕੇ ਬੈਠਾ ਮੈਂ ਤਾਂ ਤੇਰੇ ਲਈ ਪੂਰਾ ਬਾਗ ਸੋਚਿਆ ਉਹਨੇ ਬਹੁਤ ਕੁਝ ਸੋਚਿਆ ਹੁੰਦਾ ਜੇ ਕਈ ਵਾਰੀ ਬਸ ਉਹਦੇ ਤੇ ਵਿਸ਼ਵਾਸ ਰੱਖਣ ਦੀ ਦੇਰੀ ਹੈ ਜਦੋਂ ਪੱਕਾ ਵਿਸ਼ਵਾਸ ਹੋ ਜਾਏਗਾ ਨਾ ਅੱਖਾਂ ਬੰਦ ਕਰਕੇ ਬਹਿ ਜਾਓਗੇ ਨਾ ਤੇ ਕਿ ਫਰਕ ਹੀ ਨਾ ਪਵੇ ਤੁਹਾਨੂੰ ਕੀ ਮਿਲ ਰਿਹਾ ਕੀ ਨਹੀਂ ਮਿਲ ਰਿਹਾ ਤੁਸੀਂ ਸਭ ਕੁਝ ਹੀ ਇਹ ਕਹਿ ਦਿੱਤਾ ਕਿ ਜੋ ਮੈਨੂੰ ਚਾਹੀਦਾ ਮੈਨੂੰ ਮੇਰੇ ਗੁਰੂ ਦੇ ਹੱਥੋਂ ਹੀ ਚਾਹੀਦਾ ਤੇ ਫਿਰ ਗੁਰੂ ਮਹਾਰਾਜ ਜੀ ਨੇ ਤਾਂ ਖੁੱਲੇ ਖਜਾਨੇ ਭਰਨੇ ਜਿਹੜੇ ਸੋਚ ਨਹੀਂ ਸਕਦਾ ਇੱਥੇ ਕੋਈ ਵੀ ਤੁਹਾਡੇ ਘਰ ਇਨੀਆਂ ਖੁਸ਼ੀਆਂ ਆਣੀਆਂ ਨੇ ਸੋਖ ਆਣਗੇ ਅੱਜ ਤਾਂ ਨਹੀਂ ਫਰਕ ਪੈਂਦਾ ਕਿ ਕਿੰਨਾ ਦੁੱਖ ਹੈ ਕਿੰਨੀਆਂ ਤਕਲੀਫਾਂ ਐ ਸਮਝ ਜੇ ਤੁਸੀਂ ਸਬਰ ਚ ਪਾਰ ਕਰ ਰਹੇ ਹੋ ਨਾ ਤਾਂ ਮਾਲਕ ਤਾਂ ਦੇਖ ਹੀ ਰਿਹਾ ਉਹਨੇ ਬੜਾ ਕੋ ਚੰਗਾ ਕਰਨਾ ਜੇ ਫਿਰ ਤੁਹਾਡੇ ਨੇ ਐ ਮੇਰਾ ਸੱਚੀ ਵੀ ਸੁਵਾਇ ਕਰਦਾ ਜੇ ਕਿ ਜਦੋਂ ਆਪਾਂ ਡੋਰ ਹੀ ਉਹਦੇ ਹੱਥਾਂ 'ਚ ਛੱਡਦੀ ਹੈ ਨਾ ਕਿ ਮਾਲਕ ਮੇਰੇ 'ਚ ਸਮਰੱਥਾ ਨਹੀਂ ਹੈਗੀ ਕੁਝ ਵੀ ਕਰਨ ਦੀ ਤੂੰ ਮੇਰਾ ਮਾਲਕ ਸਭ ਕੁਝ ਕਰ ਸਕਦਾ ਤੇ ਤੂੰ ਮੇਰੀ ਜ਼ਿੰਦਗੀ ਆਪੇ ਸੰਭੇਂਗਾ ਐ ਜਾਣ ਕੇ ਖੁਸ਼ ਰਿਹਾ ਕਰੋ ਹਰ ਘੜੀ कि ਤੁਹਾਡੀ ਕਿਸਮਤ ਦੀ ਜਿਹੜੀ ਕਲਮ ਹੈ ਨਾ ਉਹ ਮਾਲਕ ਦੇ ਹੱਥਾਂ 'ਚ ਹੈ ਤੇ ਅਜੇ ਕੁਝ ਵੀ ਖਤਮ ਨਹੀਂ ਹੋਇਆ ਉਹਨੇ ਬਹੁਤ ਕੁਝ ਵਧੀਆ ਲਿਖਿਆ ਹੈ ਜੀ ਬਸ ਸਮਾਂ ਆਂਦੋ ਮਾਲਕ ਨੇ ਦੇਖਣਾ ਬਹੁਤ ਸੋਹਣਾ ਕਰ ਦੇਣਾ ਸਭ ਕੁਝ